ਮੈਨੂੰ ਯਾਦ ਆ, ਚਾਰ ਕੁ ਸਾਲ ਪਹਿਲਾਂ ਲੰਗਰ ਵਿੱਚ ਇੱਕ ਸੱਜਣ ਇੱਥੋਂ ਮਸਤਾਨੇ ਜਿਹੇ ਆਉਂਦੇ ਨੇ, ਸ਼ਰਾਬ ਪੀਣ ਦਾ ਉਹਨਾਂ ਦਾ ਸੁਭਾਅ ਹੈ। ਆਪਣੇ ਸਿੰਘ ਕਹਿਣ ਲੱਗੇ ਵੀ ਤੁਸੀਂ ਸ਼ਰਾਬ ਪੀ ਕੇ ਨਾ ਆਇਆ ਕਰੋ, ਨਹੀਂ ਤਾਂ ਅਸੀਂ ਤੁਹਾਡੀ ਸੇਵਾ ਕਰ ਦੇਣੀ ਹੈ। ਉਹ ਬਗੈਰ ਲੰਗਰ ਛਕਣ ਤੋਂ ਚਲੇ ਗਏ। ਸਾਨੂੰ ਦੱਸਿਆ ਵੀ ਉਹ ਅੱਜ ਲੰਗਰ ਛਕਣ ਤੋਂ ਬਗੈਰ ਹੀ ਚਲਾ ਗਿਆ। ਕਿ ਨਾ ਕਿਹਨੇ ਕੀਤੀ ਆ? ਕਹਿੰਦਾ ਉਹਨਾਂ ਉਸ ਸੱਜਣ ਨੇ, ਸਿੰਘ ਨੇ ਕੀਤੀ ਹੈ। ਅਸੀਂ ਉਹਨੂੰ ਸੱਦ ਲਿਆ ਕਿ ਰੋਟੀ ਤਾਂ ਤੂੰ ਉਹਦੀ ਬੰਦ ਕਰ ਦਿੱਤੀ, ਹਵਾ ਵੀ ਬੰਦ ਕਰ ਦੇਂਗਾ, ਪਾਣੀ ਵੀ ਬੰਦ ਕਰ ਦੇਂਗਾ ਉਹਦਾ, ਧਰਤੀ ਤੇ ਚੱਲਣਾ ਵੀ ਬੰਦ ਕਰ ਦੇਂਗਾ। ਤੇਰੇ ਪਿਓ ਦਾ ਰਾਜ ਆ। ਜੇ ਉਸਨੇ ਉਸਨੂੰ ਸਵਾਸ ਦਿੱਤੇ ਨੇ, ਮਾਲਕ ਨੇ ਸਮਾਂ ਦਿੱਤਾ ਹੋਇਆ, ਨਾ ਕਿਉਂ ਕੀਤੀ? ਜਾਓ, ਜਾ ਕੇ ਕਹਿ ਕੇ ਆਓ, ਪ੍ਰਸ਼ਾਦਾ ਛਕੋ। ਦੱਸ ਰਿਹਾ ਆਪ ਜੀ ਨੂੰ। ਸਾਈਕਲ ਤੇ ਗਏ, ਬੇਨਤੀ ਕੀਤੀ ਵੀ ਪ੍ਰਸ਼ਾਦਾ ਛਕ ਕੇ ਜਾਓ ਤੁਸੀਂ, ਤੇ ਬੇਨਤੀ ਕੀਤੀ ਵੀ ਤੁਸੀਂ ਜ਼ਰੂਰ ਹਾਜ਼ਰੀ ਭਰਨੀ ਆ, ਲੰਗਰ ਵਿੱਚ ਪ੍ਰਸ਼ਾਦਾ ਜ਼ਰੂਰ ਛਕਣਾ। ਠੀਕ ਹੈ, ਤੁਸੀਂ ਸ਼ਰਾਬ ਪੀਂਦੇ ਹੋ, ਤੁਹਾਡਾ ਕਰਮ, ਸਾਡਾ ਕਰਮ ਨਹੀਂ। ਜੇ ਸਤਿਗੁਰ ਨੇ ਤੁਹਾਨੂੰ ਜੀਵਨ ਦਿੱਤਾ ਹੋਇਆ ਤਾਂ ਜੇ ਕਿਤੇ ਬੰਦੇ ਦੇ ਹੱਥ ਵੰਡਣ ਦੀ ਗੱਲ ਆ ਜਾਏ ਤਾਂ ਭੁੱਖੇ ਮਾਰਦਾ। ਆਖੋ ਸਤਨਾਮ
ਵਾਹਿਗੁਰੂ।
ਜੇ ਕਿਤੇ ਬੰਦੇ ਦੇ ਹੱਥ ਸਭ ਕੁਝ ਆ ਜਾਏ, ਪਾਕਿਸਤਾਨ ਨੂੰ ਇਹ ਹਵਾ ਨਾ ਜਾਣ ਦੇਵੇ। ਹਵਾ ਕਿਉਂ? ਇਹਨੂੰ ਇਸ ਕਰਕੇ ਰੱਬ ਨੇ ਵੰਡਣ ਨਹੀਂ ਲਾਇਆ ਕਿਉਂਕਿ ਇੰਨੇ ਜੋਗਾ ਹੀ ਹੈ ਨਹੀਂ। ਆਖੋ ਸਤਨਾਮ
ਵਾਹਿਗੁਰੂ।
ਜਦੋਂ ਦਾਤਾ ਸਭ ਕੁਝ ਦੇ ਰਿਹਾ, ਤੈਨੂੰ ਕੀ ਹੱਕ ਆ? ਮੈਂ ਹੱਸਦਾ ਸੀ ਇਹਨਾਂ ਨੂੰ ਕਿ ਵੀ ਤੁਹਾਡਾ ਚੁੱਲ੍ਹਾ ਜਿਹੜਾ ਨਾ, ਇਸ ਕਰਕੇ ਉਹਦੇ 'ਚ ਅੱਗ ਬਲਦੀ ਆ ਕਿਉਂਕਿ ਸਾਧ ਸੰਗਤ ਦਰਸ਼ਨ ਦੇਣ ਆਉਂਦੀ ਆ। ਆਖੋ ਸਤਨਾਮ
ਵਾਹਿਗੁਰੂ।
ਧਿਆਨ ਦੇਣਾ ਜਿਹੜਾ ਮੈਂ ਬੇਨਤੀ ਕਰ ਰਿਹਾ, ਇਹਨਾਂ ਨੂੰ ਇਹੀ ਬਿਠਾ ਕੇ ਕਹੀਦਾ, ਸਾਧ ਸੰਗਤ ਦੀ ਕਿਰਪਾ ਨਾਲ ਇਹ ਤੁਹਾਡਾ ਚੁੱਲ੍ਹਾ ਚੱਲਦਾ, ਅੱਗ ਬਲਦੀ ਆ, ਨਹੀਂ ਤਾਂ ਅੱਗ ਨਾ ਬਲੇ। ਆਖੋ ਸਤਨਾਮ
ਵਾਹਿਗੁਰੂ।
ਕੋਈ ਵੀ ਦੁਨੀਆ ਦਾ ਮਹਾਤਮਾ ਵੱਡੇ ਤੋਂ ਵੱਡਾ ਸਮਾਗਮ ਰਚਾ ਸਕਦਾ, ਪਰ ਉਹ ਜਿਹੜੀ ਸੇਵਾ ਹੈ ਕਿਸੇ ਗ੍ਰਸਤੀ ਤੋਂ ਆ ਰਹੀ ਹੈ।
ਕੋਈ ਵੀ ਵੱਡੇ ਤੋਂ ਵੱਡਾ ਮਹਾਤਮਾ ਕੋਈ ਹਸਪੀਟਲ, ਕੋਈ ਗੁਰਦੁਆਰਾ ਸਾਹਿਬ, ਕੋਈ ਸਰਾਂ ਬਣਾ ਸਕਦਾ, ਪਰ ਜਿਹੜੀ ਸੇਵਾ ਆ ਰਹੀ ਹੈ ਉਹ ਗ੍ਰਸਤੀ ਵੱਲੋਂ ਆ ਰਹੀ ਹੈ। ਕੋਈ ਵੀ ਮਹਾਪੁਰਸ਼ ਵੱਡੇ ਤੋਂ ਵੱਡਾ ਲੰਗਰ ਲਗਾ ਸਕਦਾ, ਪਰ ਉਹ ਜਿਹੜੀ ਸੇਵਾ ਆ ਰਹੀ ਹੈ ਉਹ ਗ੍ਰਸਤੀ ਵੱਲੋਂ ਆ ਰਹੀ ਹੈ। ਇੰਨਾ ਸਭ ਕੁਝ ਬਾਜੀ ਜਿੱਤ ਕੇ ਗ੍ਰਸਤੀ ਫਿਰ ਪਿੱਛੇ ਖੜਾ ਤੇ ਹੱਥ ਜੋੜੇ ਹੋਏ ਨੇ, ਕਿਤੇ ਗਲਤੀ ਹੋ ਗਈ ਹੋਵੇ ਤੇ ਖਿਮਾ ਕਰ ਦੇਣਾ। ਆਖੋ ਸਤਨਾਮ।
ਵਾਹਿਗੁਰੂ।
ਬਾਜੀ ਤੇ ਅਸਲ ਵਿੱਚ ਤੁਸੀਂ ਲੈ ਗਏ ਹੋ ਗੁਰੂ ਦਰਬਾਰ ਚ, ਤੁਸੀਂ ਲੈ ਗਏ ਹੋ ਬਾਜੀ। ਸਾਨੂੰ ਤਾਂ ਤੁਸੀਂ ਮਾਣ ਦਿੱਤਾ ਹੈ ਸਾਰਿਆਂ ਨੂੰ, ਮਹਾਂਪੁਰਸ਼ਾਂ ਨੂੰ ਤਾਂ ਤੁਸੀਂ ਮਾਣ ਦਿੰਦੇ ਹੋ, ਗੁਰਮੁਖਾਂ ਨੂੰ ਮਾਣ ਦਿੰਦੇ ਹੋ ਤੁਸੀਂ। ਇਹ ਤੁਹਾਡੇ ਜੋ ਤੁਸੀਂ ਕਰ ਸਕਦੇ ਹੋ ਉਹ ਦੁਨੀਆ ਦਾ ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ। ਆਖੋ ਸਤਨਾਮ।
ਵਾਹਿਗੁਰੂ।